ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਸੁਖਵੰਤ ਕੌਰ ਮਾਨ ਦੀ ਬਹੁਚਰਚਿਤ ਕਹਾਣੀ "ਮਰਿਆ ਨਹੀਂ ਜਾਂਦਾ"। ਦੂਰੋਂ ਜਨਾਨੀਆਂ ਦੇ ਰੋਣ ਪਿੱਟਣ ਦੀ ਆਵਾਜ਼ ਪਈ ਆਉਂਦੀ ਏ। ਦੁਹੱਥੜੀ ਪਿੱਟਦੀਆਂ ਉਹ ਹੁਣ ਵਿਹੜੇ ਵਿੱਚ ਵੜ ਗਈਆਂ ਨੇ, ਘੇਰਾ ਬੰਨ੍ਹ ਕੇ ਖਲੋ ਗਈਆਂ ਨੇ। ਇੱਕ ਤੀਵੀਂ ਘੇਰੇ 'ਚੋਂ ਨਿਕਲ ਕੇ ਵਿਚਕਾਰ ਆ ਖਲੋਤੀ ਏ। ਹਵਾ 'ਚ ਬਾਂਹ ਉਲਾਰਦੀ ਨੇ ਉਹਨੇ ਅਲਾਉਣੀ ਦਿੱਤੀ ਏ। "ਹਾਏ ਸ਼ੇਰਾ" ਦੀ ਦਰਦਨਾਕ ਆਵਾਜ਼ ਅਸਮਾਨ ਨੂੰ ਚੀਰ ਗਈ ਏ। ਕਦੀ ਪੱਟ, ਕਦੀ ਛਾਤੀਆਂ ਤੇ ਕਦੀ ਗੱਲ੍ਹਾਂ ਪਿੱਟਦੀਆਂ ਜਨਾਨੀਆਂ ਹਾਲੋਂ ਬੇਹਾਲ ਹੋ ਰਹੀਆਂ ਨੇ। ਚੱਲਦੀ ਹਵਾ ਜਿਵੇਂ ਠਹਿਰ ਕੇ ਰਹਿ ਗਈ ਏ। ਵਿਹੜੇ 'ਚ ਭੱਜੇ ਫਿਰਦੇ ਇਆਣੇ ਇੱਕਦਮ ਠਠੰਬਰ ਗਏ ਨੇ। ਆਂਢ-ਗੁਆਂਢ ਦੀਆਂ ਪੰਜ ਸੱਤ ਤੀਵੀਆਂ ਚਿੱਟੇ ਲੀੜਿਆਂ ਨਾਲ ਮੱਥਿਆਂ ਨੂੰ ਢੱਕੀ ਆ ਕੇ ਘੇਰੇ 'ਚ ਸ਼ਾਮਲ ਹੋ ਗਈਆਂ ਨੇ। ਇੱਕ ਵਾਰ ਫਿਰ ਜਿਵੇਂ ਗੱਚ ਖਾ ਕੇ ਸਾਰੀਆਂ ਪੱਟ, ਛਾਤੀਆਂ ਤੇ ਗੱਲ੍ਹਾਂ ਨੂੰ ਪਿੱਟਣ ਡਹਿ ਪਈਆਂ ਨੇ। ਹੰਬ ਹੁੱਟ ਕੇ ਉਹ ਹੁਣ ਬਹਿ ਗਈਆਂ ਨੇ। ਬਾਹਰੋਂ ਆਈਆਂ ਕਈ ਮਰਨ ਵਾਲੇ ਦੀ ਮਾਂ, ਕਦੀ ਭੈਣ ਤੇ ਕਦੀ ਵਹੁਟੀ ਦੇ ਗਲੀਂ ਲੱਗੀਆਂ, ਲੰਮੇ-ਲੰਮੇ ਵੈਣ ਪਾਉਂਦੀਆਂ ਝੱਲੀਆਂ ਨਹੀਂ ਪਈਆਂ ਜਾਂਦੀਆਂ। ਕੋਲ ਬੈਠੀਆਂ ਦੀਆਂ ਅੱਖਾਂ 'ਚੋਂ ਵੀ ਪਰਲ-ਪਰਲ ਅੱਥਰੂ ਪਏ ਡਿੱਗਦੇ ਨੇ। ਕਿਸੇ ਨੂੰ ਆਪਣੇ ਭਰਾ ਤੇ ਕਿਸੇ ਨੂੰ ਪੁੱਤਰ ਯਾਦ ਆ ਗਿਆ ਏ। ਧਾੜ ਕਰਦੀ ਮਰਨ ਵਾਲੇ ਦੀ ਘਰਵਾਲੀ ਭੋਏਂ ਤੇ ਆਣ ਡਿੱਗੀ ਏ। ਸਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਏ। ਕੋਈ ਤਲੀਆਂ ਝੱਸ ਰਹੀ ਏ, ਕੋਈ ਪਿੰਨੀਆਂ ਘੁੱਟ ਰਹੀ ਏ ਤੇ ਕੋਈ ਚਮਚੇ ਨਾਲ ਉਹਦੀ ਦੰਦਲ ਤੋੜ ਰਹੀ ਏ। "ਏਸ ਵਿਚਾਰੀ ਨੇ ਵੀ ਕੀ ਡਿੱਠਾ, ਨਾ ਜਿਉਂਦਿਆਂ 'ਚ, ਨਾ ਮੋਇਆਂ 'ਚ। ਆਪ ਉਂਝ ਜੱਗੋਂ ਜਾਨੋਂ ਵਾਂਝਿਆ ਗਿਆ, ਇਹ ਉਂਝ ਜਿਉਂਦੇ ਜੀ ਚਿਖਾ 'ਚ ਪੈ ਗਈ।" ਕਹਿਣ ਵਾਲੀ ਇੱਕ ਲੰਮਾ ਹੌਂਕਾ ਭਰ ਗਈ ਏ। ਵਹੁਟੀ ਨੇ ਹੁਣ ਅੱਖਾਂ ਖੋਲ੍ਹ ਲਈਆਂ ਨੇ। ਭੱਜ ਕੇ ਕਿਸੇ ਨੇ ਅੰਦਰੋਂ ਤਕੀਆ ਲੈ ਆਂਦਾ ਏ। ਢਾਸਣਾ ਲਾ ਕੇ ਉਹ ਬਹਿ ਗਈ ਏ। ਮਰਨ ਵਾਲੇ ਦੀ ਮਾਂ ਹੁਣ ਹੌਂਕੇ ਵਰਗੀ ਆਵਾਜ਼ 'ਚ ਦੱਸ ਰਹੀ ਏ, ਕਿਵੇਂ ਬੱਸ ਮੋਟਰਸਾਈਕਲ 'ਚ ਆਣ ਕੇ ਵੱਜੀ ਤੇ ਕਿਵੇਂ ਥਾਂ 'ਤੇ ਹੀ ਐਵੇਂ ਦੋਵੇਂ ਜਣੇ। ਦੱਸਦੀ ਦਾ ਉਹਦਾ ਆਪਣਾ ਗੱਚ ਭਰ ਆਇਆ ਏ। ਕੋਲੋਂ ਧੀ ਨੇ ਮਾਂ ਦੇ ਮੋਢੇ 'ਤੇ ਹੱਥ ਰੱਖ ਦਿੱਤਾ ਏ। ਕੋਲ ਬੈਠੀਆਂ ਦੇ ਵੀ ਅੱਥਰੂ ਪਲਮ ਆਏ ਨੇ। "ਆਹ ਵੇਖ ਹਾਂ, ਬੇਬੇ ਹੋਰਾਂ ਦਾ ਹੁਣ ਕੋਈ ਜਿਉਣ ਦਾ ਹੱਜ ਏ? ਨੂੰਹ ਦਾ ਸੱਲ ਵੱਖਰਾ, ਆਪਣੇ ਅੰਦਰ ਵੱਖਰੀ ਅੱਗ ਲੱਗੀ ਹੋਈ ਏ। ਦੋ ਕੜੀ ਵਰਗੇ ਜਵਾਨ ਪੁੱਤਰ ਆਪਣੇ ਹੱਥੀਂ ਤੋਰ ਬੈਠੀ ਏ। ਰੱਬ ਇਹੋ ਜਿਹੀ ਨਾ ਬੀਬੀਏ ਕਿਸੇ ਨਾਲ ਨਾ ਕਰੇ। ਵੱਡਾ ਵੀ ਐਵੇਂ ਹੀ ਗਿਆ ਸੀ, ਨਾ ਮੰਜੇ 'ਤੇ ਪਿਆ, ਨਾ ਸੇਵਾ ਕਰਵਾਈ, ਬਸ ਘੜੀਆਂ ਪਲਾਂ 'ਚ ਹਾਲੀਂ ਤਾਂ ਅਗਲੇ ਫੱਟ ਈ ਨਹੀਂ ਸਨ ਮਿਲੇ, ਇਹਨਾਂ ਦੇ ਘਰ ਦੀ ਤਾਂ ਬੀਬੀ ਖੀਣਿਓਂ ਚੱਲ ਪਈ ਏ। ਭੈਣਾ, ਅੱਜ ਕੱਲ੍ਹ ਕੋਈ ਮੌਤਾਂ ਨੇ? ਆ ਵੇਖਾਂ, ਮੇਰੀ ਦਰਾਣੀ ਦਾ ਭਰਾ ਬੱਸ ਸੁੱਤੜਾ ਈ ਸੌਂ ਗਿਆ, ਨਾ ਖੰਘ ਨਾ ਤਾਪ। ਹਾਇਆ, ਪਰਸੋਂ ਦੀਪੋ ਦਾ ਭਾਈਆ ਅਖ਼ਬਾਰ ਪਿਆ ਪੜ੍ਹੇ, ਪਈ ਇੱਕ ਬੰਦੇ ਦਾ ਬੱਸ 'ਚ ਬੈਠੇ ਦਾ ਈ ਹਾਰਟ ਫੇਲ ਹੋ ਗਿਆ। ਨੀ ਭੈਣਾ, ਨਹੀਂ ਜੇ ਟਲਦੀ। ਸਾਡੀ ਵਹੁਟੀ ਦਾ ਪਿਓ ਖੂਹ ਤੋਂ ਪਿਆ ਆਵੇ, ਐਵੇਂ ਮਾੜੀਆਂ ਮਾੜੀਆਂ ਕਣੀਆਂ, ਦਰਖ਼ਤ ਥੱਲੇ ਖਲੋ ਗਿਆ। ਉੱਤੋਂ ਕੜਕ ਕੇ ਜੋ ਆਈ ਆ ਬਿਜਲੀ, ਉੱਥੇ ਈ ਢੇਰੀ ਹੋ ਗਿਆ। ਤੇ ਸਾਡਾ ਦੋਹਤਰਿਓ ਜਵਾਈ ਲਫਟੈਨ 'ਚ ਸਾਈਂ ਫੌਜ 'ਚ, ਵੇਖਿਆਂ ਭੁੱਖ ਲਵੇ ਆਪਣੇ ਕਾਕੇ ਵਾਂਗ, ਚੰਗਾ ਵੀ ਬੜਾ ਈ। ਪਹਿਲੇ ਹੱਲੇ ਈ ਮਾਰਿਆ ਗਿਆ। ਕਹਿਣ ਵਾਲੀ ਦਾ ਹੌਂਕਾ ਨਿਕਲ ਗਿਆ ਸੀ। ਉੱਥੇ ਵੀ ਚੰਗਿਆਂ ਦੀ ਈ ਲੋੜ ਏ ਭੈਣਾ, ਆਪਣੇ ਦਲਵੀਰ ਵਰਗਾ ਕੌਣ ਸਾਈਂ? 2 ਦਿਨ ਪਹਿਲਾਂ ਮੈਨੂੰ ਬਾਜ਼ਾਰ 'ਚ ਮਿਲਿਆ, ਬੜਾ ਹੱਸਦਾ ਹੱਸਦਾ। ਉਚੇਚਾ ਮੋਟਰਸਾਈਕਲ ਤੋਂ ਉਤਰ ਕੇ ਮੱਥਾ ਟੇਕਿਓ ਸੂ। ਇੱਕ ਦਿਹਾੜੀ ਪਹਿਲਾਂ ਸੰਗਰਾਂਦ ਵਾਲੇ ਦਿਹਾੜੇ ਵੱਡੇ ਗੁਰਦੁਆਰੇ ਮਿਲਿਆ। ਬੜਾ ਚਿਹਰਾ ਦਗ ਦਗ ਪਿਆ ਕਰੇ। ਕੋਈ ਅਨੋਖਾ ਈ ਨੂਰ ਸੀ ਬੀਬੀ ਉਹਦੇ ਮਸਤਕ ਤੇ। ਰਹਿਣਾ ਜੂ ਨਹੀਂ ਸੀ। ਉਂਜ ਵੀ ਡਾਢਾ ਸਾਊ ਤੇ ਸੁਲੱਖਣਾ। ਹੁਣ ਚੁੱਪ ਕੀਤੀ ਸਿਰ ਸੁੱਟੀ ਸਾਰੀਆਂ ਬੈਠੀਆਂ ਹੋਈਆਂ ਨੇ। ਵਿੱਚ ਵਿੱਚ ਹੌਂਕੇ ਭਰਨ ਦੀ ਆਵਾਜ਼ ਆ ਰਹੀ ਏ। ਬੜੀ ਨੇੜਿਓਂ ਦੋ ਜਹਾਜ਼ ਅਸਮਾਨ 'ਚੋਂ ਲੰਘੇ ਨੇ। ਨੇੜੇ ਖੇਡਦਾ ਬਾਲ ਸਹਿਮ ਕੇ ਮਾਂ ਦੀ ਗੋਦ 'ਚ ਆ ਲੁਕਿਆ ਏ। ਮਰਨ ਵਾਲੇ ਦਾ ਮੁੰਡਾ ਏ। ਛੇਤੀ ਛੇਤੀ ਵੱਡਾ ਹੋਊ ਹੁਣ। ਕੋਲ ਬੈਠੀ ਇੱਕ ਵਡੇਰੀ ਜਿਹੀ ਜਨਾਨੀ ਮੁੰਡੇ ਦੇ ਸਿਰ ਤੇ ਹੱਥ ਫੇਰ ਰਹੀ ਏ। ਆਹੋ ਜੀ, ਹੁਣ ਇਹਦੀਆਂ ਵੀ ਆਸਾਂ ਵਿਚਾਰੀ ਦੀਆਂ ਇਹਦੇ ਤੇ ਈ ਨੇ। ਮਾਂ ਦੀ ਗੋਦੀ 'ਚ ਬੈਠਾ ਬੱਚਾ ਹੁਣ ਹੱਸ ਰਿਹਾ ਏ। ਬੱਚੇ ਨੂੰ ਹੱਸਦਿਆਂ ਵੇਖ ਮਾਂ ਦੇ ਮੂੰਹ ਤੇ ਵੀ ਇੱਕ ਉਦਾਸ ਜਿਹੀ ਮੁਸਕੜੀ ਫੈਲ ਗਈ ਏ। ਹੁਣ ਦੋ ਹੋਰ ਜਹਾਜ਼ ਓਦੂੰ ਵੀ ਨੇੜੇ ਹੋ ਕੇ ਲੰਘ ਗਏ ਨੇ। ਇਹ ਸੜ ਜਾਣੇ ਹਾਲੀ ਵੀ ਖਹਿੜਾ ਨਹੀਂ ਪਏ ਛੱਡਦੇ। ਏਸ ਲੜਾਈ ਸੜ ਜਾਣੀ ਨੇ ਤਾਂ ਘਰਾਂ ਦੇ ਘਰ ਉਜਾੜ ਘੱਤੇ ਨੇ। ਕਰਮ ਕੌਰ ਦਾ ਪੋਤਰਾ, ਪਲੇਠੀ ਦਾ, ਹੁਣ ਕੋਈ 20 ਵਰ੍ਹਿਆਂ ਮਗਰੋਂ ਦੂਜੇ ਦਾ ਮੂੰਹ ਵੇਖਿਆ ਨਹੀਂ। ਪਰ ਜਿੰਨੇ ਚਿਰ ਰੱਬ ਰੱਖੇ। ਓਦਣ 21 ਦਿਨਾਂ ਦਾ ਸੀ ਛੋਟਾ। ਗੱਲ ਜਿਵੇਂ ਕਹਿਣ ਵਾਲੀ ਦੇ ਸੰਘ 'ਚ ਅੜ ਗਈ ਏ। ਤੁਸਾਂ ਨਹੀਂ ਸੁਣਿਆ? ਇੱਥੇ ਨੇੜੇ ਈ ਇਕਸੇ ਘਰ ਇਕਸੇ ਦਿਨ ਇਕੱਠੀਆਂ ਚਾਰ ਤਾਰਾਂ ਆਈਆਂ ਨੇ। ਅੱਠ ਪੁੱਤਰ ਸਨ ਜੱਟ ਦੇ। ਭੋਏਂ ਥੋੜ੍ਹੀ ਸੀ, ਛੇ ਨੌਕਰ ਕਰਾ ਛੱਡੇ। ਇਹੋ ਜਿਹੀ ਤੇ ਭੈਣਾ ਰੱਬ ਕਿਸੇ ਦੁਸ਼ਮਣ ਨਾਲ ਵੀ ਨਾ ਕਰੇ। ਸਾਡੀ ਜੀਤੋ ਦਾ ਦਿਓਰ ਦੱਸਦਾ ਏ ਪਈ ਅਸੀਂ 4 ਦਿਨ ਭੁੱਖਣ ਭਾਣੇ ਟੈਂਕਾਂ 'ਚ ਛੁਪੇ ਰਹੇ, ਅਖੇ ਸਿਰ ਕੱਢਿਆ ਨਹੀਂ ਤੇ ਉੱਡੇ ਨਹੀਂ। ਸਾਡੇ ਪਿੰਡ ਦੇ ਵੀ ਇੱਕ ਮੁੰਡੇ ਦੇ ਫੁੱਲ ਆ ਗਏ ਨੇ।
ਹਾਲੀਂ ਪਰ੍ਹੋਂ ਵਿਆਹ ਹੋਇਆ ਸਾਈਂ, ਫੋਹੇ ਜਿੰਨੀ ਵਹੁਟੀ ਏ, ਰੋਂਦੀ ਨਹੀਂ ਝੱਲੀ ਜਾਂਦੀ। ਮਾਂ ਨੂੰ ਵੱਖ ਗਸਾਂ ਪੈ ਪੈ ਜਾਂਦੀਆਂ ਨੇ। ਆਹੋ ਬੀਬੀ, ਮਰਨ ਵਾਲੇ ਮਰ ਜਾਂਦੇ ਨੇ, ਪਿਛਲੇ ਉਂਝ ਜਿਉਂਦੇ ਜੀ ਅੱਗ 'ਚ ਪੈ ਜਾਂਦੇ ਨੇ। ਅਖੇ ਲੈਣ ਆਇਆ ਆਪ ਤੇ ਨਾ ਧਰਾਇਆ ਤਾਪ। ਕੱਲ੍ਹ ਵਹੁਟੀ ਦੇ ਪੇਕਿਆਂ ਤੋਂ ਖ਼ਤ ਆਇਆ, ਉਹਦਾ ਮਾਸੀ ਦਾ ਪੁੱਤਰ ਨਮੂਨੀਏ ਨਾਲ। ਅੱਠਾਂ-ਦਸਾਂ ਦਿਨਾਂ ਦੀ ਠੰਡ ਪੈਂਦੀ ਵੀ ਬੜੀ ਪਈ ਏ। ਸਾਡੇ ਦਰਸ਼ੇ ਨੂੰ ਵੀ ਕੱਲ੍ਹ ਦੀ ਠੰਡ ਲੱਗੀ ਹੋਈ ਏ। ਛਾਤੀ ਰੁਕੀ ਹੋਈ ਸੂ, ਨੱਕੋਂ ਸਾਹ ਨਹੀਂ ਸੂ ਪਿਆ ਨਿਕਲਦਾ। ਬੀਬੀਏ, ਬੇਗੌਰੀ ਨਾ ਕਰੀਂ, ਠੰਡ ਲੱਗੀ ਡਾਢੀ ਮਾੜੀ। ਬਨਫ਼ਸ਼ਾ ਮੁਨੱਕਾ ਤੇ ਮੁਲੱਠੀ ਦੇ ਸੂ, ਕਾੜ੍ਹ ਕੇ ਇੱਕ ਇਕੈਣਵੀਂ ਏ ਦੁਸ਼ਾਂਦਾ। ਸੁੱਕੀ ਠੰਡ ਪੈਂਦੀ ਵੀ ਬੜੀ ਪਈ ਏ ਭੈਣਾ। ਮੇਰੇ ਤੇ ਆਪ ਬੱਬਰਾਂ 'ਚ ਪੀੜ ਹੁੰਦੀ ਪਈ ਏ। ਅੱਗੇ ਸ਼ਹਿਰ ਕਿਹੜਾ ਨੇੜੇ ਵੇ, ਓੜ-ਪੋੜ ਤਾਂ ਬਥੇਰੇ ਕੀਤੇ ਨੇ। ਜਦੋਂ ਦਾ ਪਿਛਲੇ ਸਾਲ ਦਾ ਨਮੂਨੀਆ ਹੋਇਆ ਏ, ਮਾੜੀ ਜਿਹੀ ਠੰਡ ਲੱਗੀ ਨਹੀਂ ਤੇ ਬੱਬਰਾਂ 'ਚ ਚੀਸਾਂ ਉੱਠੀਆਂ ਨਹੀਂ। ਮੈਨੂੰ ਤਾਂ ਬੀਬੀ ਰੱਬ ਬੌੜਿਆ ਜੇ, ਕਈਆਂ ਵਰ੍ਹਿਆਂ ਤੋਂ ਸੜ ਜਾਣੀਆਂ ਜੋੜਾਂ 'ਚ ਪੀੜਾਂ ਹੁੰਦੀਆਂ ਸਨ। ਜੋੜ-ਜੋੜ ਦੁਖਦਾ ਸੀ, ਅੰਗ-ਅੰਗ ਟੁੱਟਦਾ ਰਹਿੰਦਾ ਸੀ। ਦਵਾਈਆਂ ਕਰਾ-ਕਰਾ ਉਂਝ ਹਾਰ ਗਈ ਸਾਂ। ਆਰਾਮ ਆਉਣਾ ਹੋਵੇ ਤਾਂ ਧੇਲੇ ਦੀ ਜੁਆਇਨ ਨਾਲ ਆ ਜਾਂਦਾ ਏ। ਮੈਨੂੰ ਤਾਂ ਦਵਾਈ ਦੱਸੀ ਆ ਸਾਡੀ ਰਾਜ ਦੇ ਮਲਿਉਰੇ ਨੇ। ਬੱਸ ਚੁਆਨੀ ਦਾ ਕੌੜ ਸੱਕ ਕੁੱਟ ਛਾਣ ਕੇ ਸ਼ਹਿਦ 'ਚ ਰਲਾ ਲਵੋ। ਤੁਸਾਂ ਮੰਨਣਾ ਨਹੀਂ, ਰਾਤੀਂ ਦੁੱਧ ਨਾਲ ਗੋਲੀ ਲਈ ਤੇ ਦਿਨੇ 9 ਬਰ 9। ਮੈਂ ਤਾਂ ਕਈਆਂ ਨੂੰ ਵੰਡੀਆਂ ਨੇ ਇਹ ਗੋਲੀਆਂ। ਬੱਸ ਰਤਾ ਗਰਮ ਨੇ। ਇਹ ਮਰਨ ਵਾਲੇ ਦੀ ਮਾਂ ਏ। ਇੱਕਦਮ ਠੰਡੀ ਵਾ ਦਾ ਬੁੱਲਾ ਜਿਵੇਂ ਸੀਹੋ ਕੰਬਣੀ ਲੱਗ ਗਿਆ ਏ। ਇੱਕ ਦੋ ਤੀਵੀਆਂ ਤਾਂ ਪਿਸ਼ਾਬ ਬਹਾਨੇ ਉੱਠ ਕੇ ਗੁਸਲਖਾਨੇ ਵੀ ਜਾ ਆਈਆਂ ਨੇ। ਜਾਪਦਾ ਏ ਮੂੰਹ ਵੀ ਧੋ ਆਈਆਂ ਨੇ। ਅਡੋਲ ਉਹ ਆ ਕੇ ਬੈਠ ਗਈਆਂ ਨੇ। ਸਾਰੀਆਂ ਚੁੱਪ ਨੇ, ਸਿਰਫ਼ ਸਾਹ ਲੈਣ ਦੀ ਆਵਾਜ਼ ਆ ਰਹੀ ਏ ਜਾਂ ਕਦੇ-ਕਦੇ ਕੋਈ ਦੱਬਿਆ ਜਿਹਾ ਹੌਂਕਾ ਮਰਨ ਵਾਲੇ ਦੀ ਵਹੁਟੀ ਦੇ ਮੂੰਹੋਂ। ਨਜ਼ਰਾਂ 'ਚ ਇੱਕ ਦੂਜੇ ਦੇ ਕੱਪੜਿਆਂ ਨੂੰ ਟੋਂਹਦੀਆਂ ਪਰਖਦੀਆਂ, ਬੱਸ ਕਦੀ ਹੌਂਕੇ ਵਰਗੀ ਕੋਈ ਉਬਾਸੀ ਹਵਾ 'ਚ ਰਲ ਜਾਂਦੀ ਏ। ਕੇਡੀ ਠੰਡੀ ਵਾ ਪਈ ਵਗਦੀ ਏ। ਜਿੱਦਣ ਦੇ ਗੜੇ ਪਏ ਨੇ, ਸਰੀਰ ਉੱਕਾ ਈ ਜਿਵੇਂ ਜੰਮ ਗਿਆ ਏ। ਭਾਵੇਂ ਕਿੰਨੇ ਕੱਪੜੇ ਪਾਈ ਜਾਓ, ਪਾਲਾ ਈ ਨਹੀਂ ਲੱਥਦਾ। ਆਖਣ ਵਾਲੀ ਆਪਣੇ ਗਰਮ ਸੂਟ 'ਚ ਵੀ ਜਿਵੇਂ ਕੁੰਗੜ-ਕੁੰਗੜ ਪਈ ਜਾਂਦੀ ਏ। ਪਰਲੇ ਬਰਾਂਡੇ 'ਚ ਦਰੀ 'ਤੇ ਬੈਠੇ ਮਰਦਾਂ ਦੀਆਂ ਆਵਾਜ਼ਾਂ ਸਾਫ਼ ਸੁਣਾਈ ਦੇ ਰਹੀਆਂ ਨੇ। ਰਾਜਨੀਤੀ 'ਤੇ ਗੱਲਾਂ ਹੋ ਰਹੀਆਂ ਨੇ। ਇੱਕ ਦੋ ਤੀਵੀਆਂ ਨੇ ਅਕੇਵੇਂ ਭਰੀਆਂ ਉਬਾਸੀਆਂ ਲਈਆਂ ਨੇ। ਮਰਨ ਵਾਲੇ ਦੀ ਭੂਆ ਦੇ ਪਿੰਡੋਂ ਆਈਆਂ ਤੀਵੀਆਂ ਉੱਠ ਖਲੋਤੀਆਂ ਨੇ। ਵਹੁਟੀ ਨੂੰ ਦਿਲਾਸਾ ਦੇ, ਮੁੰਡੇ ਦੇ ਸਿਰ 'ਤੇ ਪਿਆਰ ਦੇ ਕੇ ਵਾਹਿਗੁਰੂ ਦਾ ਭਾਣਾ ਮੰਨਣ ਲਈ ਕਹਿ ਉਹ ਰਵਾਂ-ਰਵੀਂ ਬਾਹਰ ਨੂੰ ਤੁਰ ਪਈਆਂ ਨੇ। ਮਰਨ ਵਾਲੇ ਦੀ ਭੂਆ ਤੇ ਮਾਸੀ ਅੰਦਰ ਚਲੀਆਂ ਗਈਆਂ ਨੇ। ਥੱਕੀਆਂ ਹੋਈਆਂ ਨੇ, ਆਰਾਮ ਕਰਨਾ ਚਾਹੁੰਦੀਆਂ ਨੇ। ਦੁੱਗ-ਦੁੱਗ ਕਰਦਾ ਟਰੈਕਟਰ ਵਿਹੜੇ ਵੜ ਆਇਆ ਏ। ਗੱਭਰੂ ਡਰਾਈਵਰ ਨੇ ਜਿਵੇਂ ਉੱਤੋਂ ਈ ਛਾਲ ਕੱਢ ਮਾਰੀ ਏ।
ਵਿਹੜੇ 'ਚ ਖੇਡਦੇ ਅਯਾਣੇ ਹੁਣ ਟਰੈਕਟਰ ਵੱਲ ਹੋ ਗਏ ਨੇ। ਇੱਕ 10 ਕੁ ਵਰ੍ਹਿਆਂ ਦਾ ਮੁੰਡਾ ਟੱਪ ਕੇ ਟਰੈਕਟਰ ਦੀ ਸੀਟ 'ਤੇ ਬੈਠ ਗਿਆ ਏ। ਮਰਦਾਂ ਵਾਲੀ ਦਰੀ ਤੋਂ ਉੱਚੀ-ਉੱਚੀ ਬੋਲਣ ਦੀ ਆਵਾਜ਼ ਆ ਰਹੀ ਏ। ਮੁਰਗੀ ਫਾਰਮ ਤੇ ਡੇਅਰੀ ਫਾਰਮ ਬਾਰੇ ਗੱਲਾਂ ਹੋ ਰਹੀਆਂ ਨੇ। ਵਿੱਚ-ਵਿੱਚ ਬਹਿਸ ਵੀ ਚੱਲ ਪਈ ਏ। ਕੁੱਕੜੂ ਕੂੰ। ਵਿਹੜੇ 'ਚ ਖੜ੍ਹੇ ਕੁੱਕੜ ਨੇ ਛਾਤੀ ਤਾਣ ਕੇ ਜ਼ੋਰ ਦੇਣੀ ਬਾਂਗ ਦਿੱਤੀ ਏ। ਟੀ-ਟੀ ਕਰਦੀ ਤੋਤਿਆਂ ਦੀ ਡਾਰ ਆ ਕੇ ਵਿਹੜੇ ਵਿਚਲੀ ਨਿੰਮ 'ਤੇ ਬੈਠ ਗਈ ਏ। ਮਰਨ ਵਾਲੇ ਦੀ ਭੂਆ ਉੱਠ ਕੇ ਚੌਂਕੇ 'ਚ ਚਲੀ ਗਈ ਏ। ਦਰੀ 'ਤੇ ਬੈਠੀਆਂ ਤੀਵੀਆਂ ਨੇ ਆਪੋ 'ਚ ਭਾਵਪੂਰਤ ਨਜ਼ਰਾਂ ਨਾਲ ਵੇਖਿਆ ਏ। ਦਿਨ ਢਲ ਰਿਹਾ ਏ, ਠੰਢ ਵਧ ਰਹੀ ਏ। ਗਰਮ ਸੂਟ ਐਤਕੀਂ ਮੈਂ ਵੀ ਬਣਾਉਂਦੀ-ਬਣਾਉਂਦੀ ਰਹਿ ਗਈ ਆਂ, ਆਖਣ ਵਾਲੀ ਹੁਣ ਨਾਲ ਦੀ ਤੀਵੀਂ ਦਾ ਸੂਟ ਆਪਣੀਆਂ ਉਂਗਲਾਂ ਨਾਲ ਟੋਹ ਰਹੀ ਏ। ਕਿੱਡਾ ਮੁਲਾਇਮ ਏ। ਭਲਾ ਕੀ ਭਾਅ ਆਇਆ ਬੇਬੇ ਜੀ? ਕੋਲ ਬੈਠੀ ਇੱਕ ਹੋਰ ਨੇ ਪੁੱਛ ਲਿਆ ਏ। ਮੁੰਡੇ ਨੇ ਆਂਦਾ ਸੀ। ਆਂਹਦਾ ਏ 25 ਰੁਪਏ ਲੱਗੇ ਨੇ ਮੀਟਰ ਦੇ। ਕੱਪੜਾ ਵੀ ਬੇਬੇ ਅੱਜ ਗਹਿਣੇ ਦੇ ਭਾਅ ਏ। ਹੁਣ ਸਾਰਿਆਂ ਦੀਆਂ ਨਜ਼ਰਾਂ ਮਰਨ ਵਾਲੇ ਦੀ ਵੱਡੀ ਭਰਜਾਈ ਦੀਆਂ ਨਵੀਆਂ ਬਣਵਾਈਆਂ ਚੂੜੀਆਂ 'ਤੇ ਹਨ। ਹੁਣੇ ਬਣਵਾਈਆਂ ਜੇ ਭਲਾ? ਨਮੂਨਾ ਬੜਾ ਸੋਹਣਾ ਏ। ਇੱਕ ਨੇ ਤਾਂ ਝੱਕਦੀ-ਝੱਕਦੀ ਨੇ ਪੁੱਛ ਈ ਲਿਆ। ਨਹੀਂ, ਬਣੀਆਂ ਤਾਂ ਪਹਿਲਾਂ ਈ ਪਈਆਂ ਸਨ। ਚੂੜੀਆਂ ਵਾਲੀ ਝੇਪਦੀ ਜਿਹੀ ਕਿਸੇ ਕੰਮ ਦੇ ਬਹਾਨੇ ਉੱਠ ਖਲੋਤੀ ਏ। ਇੱਕ ਦੋ ਨੇ ਤਾਂ ਨੱਕ ਵੀ ਚਾੜ੍ਹਿਆ ਏ। ਘੁਰ-ਘੁਰ ਜਿਹੀ ਸ਼ੁਰੂ ਹੋ ਗਈ ਏ। ਇੱਕ ਤੀਵੀਂ ਨੇ ਆਪਣੀ ਲੱਤ ਨਿਸਲ ਕਰਦਿਆਂ ਹੋਇਆਂ ਲੰਮੀ ਬੜੀ ਉਬਾਸੀ ਭਰੀ ਏ। ਬਰਸੀਮ ਦੀ ਭਰੀ ਭਰਾਤੀ ਰੇੜ੍ਹੀ ਖੜ-ਖੜ ਕਰਦੀ ਵਿਹੜੇ 'ਚ ਆ ਖਲੋਤੀ ਏ। ਕਾਮੇ ਇੱਧਰ-ਉੱਧਰ ਦੌੜ ਰਹੇ ਨੇ, ਭਰੀਆਂ ਚੁੱਕ-ਚੁੱਕ ਟੋਕੇ ਕੋਲ ਸੁੱਟ ਰਹੇ ਨੇ। ਮਰਦਾਂ ਵਾਲੀ ਦਰੀ 'ਤੇ ਆਉਣ ਵਾਲੀਆਂ ਇਲੈਕਸ਼ਨਾਂ ਬਾਰੇ ਬਹਿਸ ਜਿਹੀ ਛਿੜ ਪਈ ਏ। ਉੱਚੀ-ਉੱਚੀ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ। ਇੱਕ ਦੋ ਕਾਲੇ ਤਾਂ ਉੱਠ ਕੇ ਵੀ ਤੁਰ ਪਏ ਨੇ। ਮਰਨ ਵਾਲੇ ਦੀ ਵੱਡੀ ਭਰਜਾਈ ਜਿਵੇਂ ਹੁਣੇ ਕੱਪੜੇ ਬਦਲ ਕੇ ਚੌਂਕੇ 'ਚ ਆਈ ਏ। ਗਿਲਾਸੀ 'ਚ ਆਪਣੇ ਮੁੰਡੇ ਜੋਗਾ ਦੁੱਧ ਪਵਾ ਫਿਰ ਅੰਦਰ ਜਾ ਵੜੀ ਏ। ਘੂਰਦੀਆਂ ਜਿਹੀਆਂ ਕੁਝ ਤੀਵੀਆਂ ਉਹਦੇ ਵੱਲ ਵੇਖ ਰਹੀਆਂ ਨੇ। ਵਿਹੜੇ ਵਿਚਲੀ ਧਰੇਕ ਤੋਂ ਹਵਾ ਨਾਲ ਕਿੰਨੇ ਬੜੇ ਸੁੱਕੇ ਪੱਤੇ ਡਿੱਗ ਕੇ ਦੂਰ ਤੱਕ ਫੈਲ ਗਏ ਨੇ। ਹੁਣ ਵਲੈਤੀ ਗਾਂ ਦੀ ਸਜਾਈ ਵੱਛੀ ਵਿਹੜੇ 'ਚ ਦੁੜਕੀਆਂ ਲਾਂਦੀ ਆਣ ਵੜੀ ਏ। ਅਯਾਣੇ ਉਹਦੇ ਮਗਰ ਦੌੜਦੇ ਹੋਏ ਉਹਦੀ ਪੂਛਲ ਮਰੋੜ ਰਹੇ ਨੇ। ਹੱਸ-ਹੱਸ ਕੇ ਲੋਟ-ਪੋਟ ਹੋ ਰਹੇ ਨੇ। ਸਾਰਿਆਂ ਦਾ ਧਿਆਨ ਉੱਧਰ ਹੋ ਗਿਆ ਏ। ਸਗਵਾਂ ਹਿਰਨੀ ਦਾ ਬੱਚਾ ਏ, ਹੁਲਾਸ ਜਿਹੇ ਨਾਲ ਕੋਈ ਜਣੀ ਆਖ ਰਹੀ ਏ।
ਗਾਂ ਇੰਨੀ ਸੀਲ ਜੇ, ਦਿਹਾੜੀ 'ਚ ਭਾਵੇਂ ਚਾਰ-ਚਾਰ ਵਾਰ ਚੋ ਲਵੋ। ਮੈਰੀ ਟਰੇ 'ਚ ਚਾਹ ਰੱਖੀ ਆ ਗਈ ਏ। ਵਾਰੀ-ਵਾਰੀ ਸਭ ਅੱਗੇ ਟਰੇ ਕਰ ਰਹੀ ਏ। ਕੁਝ ਕੁ ਗਿਲਾਸ ਫੜਨੋਂ ਝੱਕ ਰਹੀਆਂ ਨੇ। ਫੜੋ ਫੜੋ ਬੀਬੀ, ਮੁੱਕ ਤੇ ਉਹਦਾ ਗਿਆ ਜਿਹੜਾ ਟੁਰ ਗਿਆ ਏ। ਕੀ ਛੱਡਿਆ ਹੋਇਆ ਏ ਉੱਦਣ ਦਾ? ਮਰਨ ਵਾਲੇ ਦੀ ਚਾਚੀ ਇੱਕ ਦੋ ਜਣੀਆਂ ਅੱਗੇ ਚਾਹ ਦੇ ਗਲਾਸ ਕਰਦੀ ਆਖ ਗਈ ਏ। ਨਿਆਣੇ ਹਾਲੀ ਵੀ ਵੱਛੀ ਮਗਰ ਦੌੜ ਰਹੇ ਨੇ। ਬਰਾਂਡੇ 'ਚ ਬੈਠੇ ਭੋਲੀ ਤੇ ਪੱਪੂ ਇੱਕ ਦੂਜੇ ਨੂੰ ਮਸ਼ਕਰੀਆਂ ਕਰ ਰਹੇ ਨੇ। ਪੱਪੂ ਤਾਂ ਭੋਲੀ ਨੂੰ ਚੁੰਡੀ ਵੱਢਣ ਲਈ ਵੀ ਔਲਿਆ ਏ, ਪਰ ਤੀਵੀਆਂ ਵੱਲ ਵੇਖ ਕੇ ਝੱਕ ਗਿਆ ਏ। ਕੁਝ ਜਨਾਨੀਆਂ ਨੱਕ ਚਾੜ-ਚਾੜ ਚਾਹ ਪੀ ਰਹੀਆਂ ਨੇ। ਦੋ ਤਿੰਨ ਨੇ ਤਾਂ ਅੱਧੀ-ਅੱਧੀ ਚਾਹ ਵਿੱਚੇ ਛੱਡ ਦਿੱਤੀ ਏ, ਸ਼ਾਇਦ ਮਿੱਠਾ ਘੱਟ ਏ। "ਨੀ ਵੀਰੋ, ਮਿੱਠਾ ਲਿਆਈਂ ਕੌਲੀ 'ਚ?" ਮਰਨ ਵਾਲੇ ਦੀ ਮਾਂ ਨੇ ਚੌਂਕੇ 'ਚ ਬੈਠੀ ਮੈਰੀ ਨੂੰ ਆਵਾਜ਼ ਦਿੱਤੀ ਏ। "ਕੋਈ ਨਾ, ਰਹਿਣ ਦਿਓ," ਇੱਕ ਦੋ ਜਣੀਆਂ ਨੇ ਰਵਾਜੀ ਜਿਹਾ ਆਖਿਆ ਏ। ਮਰਦਾਂ ਵਾਲੀ ਦਰੀ ਤੋਂ ਇੱਕ ਦੱਬਵੇਂ ਜਿਹੇ ਕਹਿਕੇ ਦੀ ਆਵਾਜ਼ ਆਈ ਏ। ਭੋਲੀ ਨੇ ਪਿੱਛੋਂ ਦੀ ਆ ਕੇ ਬਰਾਂਡੇ 'ਚ ਖਲੋਤੇ ਪੱਪੂ ਦੇ ਹੱਥੋਂ ਗਿਲਾਸ ਖੋਹ ਲਿਆ ਏ। ਹੁਣ ਪੱਪੂ ਭੋਲੀ ਦੇ ਮਗਰ-ਮਗਰ ਨੱਸ ਰਿਹਾ ਏ। ਦੋਵੇਂ ਹੱਸੀ ਜਾ ਰਹੇ ਨੇ ਤੇ ਨੱਸੀ ਵੀ ਜਾ ਰਹੇ ਨੇ। ਅੰਦਰੋਂ ਭੂਆ ਦੇ ਘੁਰਾੜਿਆਂ ਦੀ ਆਵਾਜ਼ ਆ ਰਹੀ ਏ, ਰੋ ਕਲਪ ਕੇ ਥੱਕ ਕੇ ਸੌਂ ਗਈ ਏ। ਹਾਤੇ 'ਚ ਬਿਜਲੀ ਦੀ ਮਸ਼ੀਨ ਨਾਲ ਦਬਾਦਬ ਪੱਠੇ ਕੁਤਰੇ ਜਾ ਰਹੇ ਹਨ। ਕਾਮਿਆਂ ਦੇ ਸਿਰਾਂ 'ਤੇ ਖਲਾਂ ਨਾਲ ਭਰੇ ਹੋਏ ਦਾਵੜੇ ਵੇਖ ਇੱਕ ਦੋ ਬਲੈਤੀ ਗਾਵਾਂ ਜ਼ੋਰ-ਜ਼ੋਰ ਦੀ ਅੜਿੰਗ ਪਈਆਂ ਨੇ। ਗੋਹੇ 'ਚੋਂ ਦਾਣਾ ਲੱਭ ਇੱਕ ਦੇਸੀ ਕੁੱਕੜ ਜ਼ੋਰ-ਜ਼ੋਰ ਦੀ ਪੌਂਚੇ ਮਾਰਦਾ, ਹਰਫਲਿਆ ਜਿਹਾ ਕੁੜ-ਕੁੜ ਕਰਦਾ, ਕਦੀ ਦਾਣਾ ਚੁੰਝ 'ਚ ਫੜਦਾ, ਕਦੀ ਧਰਦਾ, ਕੁੱਕੜੀਆਂ ਨੂੰ ਸੱਦ ਰਿਹਾ ਏ। "ਨੀ ਵੀਰੋ, ਖੰਡ ਨਹੀਂ ਓ ਲਿਆਂਦੀ?" ਮਰਨ ਵਾਲੇ ਦੀ ਭਰਜਾਈ ਨੇ ਬੜੀ ਉੱਚੀ ਦੇਣੀ ਕਿਹਾ ਏ। "ਆਈ ਜੇ, ਆਈ ਜੇ ਬੀਬੀ ਜੀ।" ਰਵਾਂ-ਰਵੀਂ ਮੈਰੀ ਖੰਡ ਵਾਲੀ ਕੌਲੀ ਲੈ ਆਈ ਏ। ਸਾਰੀਆਂ ਨੇ ਮਿੱਠੇ ਦਾ ਇੱਕ-ਇੱਕ ਚਮਚਾ ਹੋਰ ਪੁਆ ਲਿਆ ਏ। ਚੌਂਕੇ 'ਚ ਬੈਠੀਆਂ ਮੈਰੀਆਂ ਕੁੜੀਆਂ ਕੁਝ ਦਿਨ ਪਹਿਲਾਂ ਚੜ੍ਹਾਈਆਂ ਨਵੀਆਂ ਚੂੜੀਆਂ ਇੱਕ ਦੂਜੀ ਨੂੰ ਵਿਖਾ ਰਹੀਆਂ ਨੇ। ਮਰਨ ਵਾਲੇ ਦੀ ਵੱਡੀ ਭੈਣ ਨੇ ਚੌਂਕੇ 'ਚ ਜਾ ਕੇ ਵੀਰੋ ਨੂੰ ਕੁਝ ਕਿਹਾ ਏ। ਵੀਰੋ ਦੁੱਧ ਦਾ ਗਿਲਾਸ ਪਾਸੇ ਜਿਹਾ ਕਰਕੇ ਉਹਦੇ ਮਗਰੇ ਉਹਦੇ ਕਮਰੇ 'ਚ ਲੈ ਗਈ ਏ। ਮਰਦਾਂ ਵਾਲੀ ਦਰੀ ਤੋਂ ਤਿੰਨ ਜਣੇ ਉੱਠ ਕੇ ਵਲੈਤੀ ਗਾਵਾਂ ਵਾਲੀ ਖੁਰਲੀ ਕੋਲ ਜਾ ਖਲੋਤੇ ਨੇ। ਮਰਨ ਵਾਲੇ ਦੇ ਵੱਡੇ ਭਰਾ ਨੇ ਆ ਕੇ ਉਹਦੇ ਮੁੰਡੇ ਨੂੰ ਕੁੱਛੜ ਚੁੱਕ ਲਿਆ ਏ। ਉਹਦੀ ਗੁੜਗੱਲੀ ਗੱਲ੍ਹ 'ਤੇ ਨਿੱਕੀ ਜਿਹੀ ਥਪਕੀ ਲਾ ਕੇ ਬੱਚੇ ਦੇ ਨਾਲ ਹੀ ਉਹ ਆਪ ਵੀ ਹੱਸ ਪਿਆ ਏ। ਸਾਰੀਆਂ ਤੀਵੀਆਂ ਦਾ ਧਿਆਨ ਓਧਰੇ ਹੋ ਗਿਆ ਏ।
ਮੂੰਹਾਂ 'ਤੇ ਨਿੰਮੀ ਜਿਹੀ ਮੁਸਕਰਾਹਟ ਫੈਲ ਗਈ ਏ। "ਆਹੋ, ਹੁਣ ਇਹਨਾਂ ਈ ਸਿਰ 'ਤੇ ਹੱਥ ਰੱਖਣਾ ਏ ਨਾ," ਕੋਈ ਤੀਵੀਂ ਹੌਂਕੇ ਵਾਂਗ ਆਖ ਗਈ ਏ। "ਆਹੋ ਭੈਣਾ, ਆਪਣਾ ਖੂਨ ਜੋ ਹੋਇਆ," ਦੂਜੀ ਆਪਣੀ ਥੱਕੀ ਹੋਈ ਲੱਤ ਨੂੰ ਸਿੱਧਿਆਂ ਕਰਦੀ ਹੋਈ ਬੋਲੀ ਏ। ਭੱਜੀ-ਭੱਜੀ ਆਉਂਦੀ ਭੋਲੀ ਨੇ ਹੁਣ ਤਾਏ ਹੱਥੋਂ ਮੁੰਡੇ ਨੂੰ ਚੁੱਕ ਲਿਆ ਏ। ਕੁੱਤ-ਕੁਤਾਰੀਆਂ ਕੱਢਦੀ ਹੋਈ ਉਹ ਉਹਨੂੰ ਲੈ ਕੇ ਬਰਾਂਡੇ 'ਚ ਡੱਠੀ ਹੋਈ ਮੰਜੀ 'ਤੇ ਬੈਠ ਗਈ ਏ। ਇੱਕ ਦੂਜੀ ਵੱਲ ਮੂੰਹ ਕਰੀ ਮੱਥਿਆਂ ਨੂੰ ਢੱਕਦੀਆਂ, ਕਦੀ ਗੱਲ੍ਹਾਂ 'ਤੇ ਕਦੀ ਠੋਡੀਆਂ 'ਤੇ ਉਂਗਲਾਂ ਧਰੀ ਹੁਣ ਤੀਵੀਆਂ ਟੋਲੀਆਂ ਜਿਹੀਆਂ ਬਣਾਈ ਆਪੇ 'ਚ ਗੱਲੀਂ ਜੁੱਪੀਆਂ ਹੋਈਆਂ ਨੇ। ਅਜੀਬ ਤਰ੍ਹਾਂ ਦੇ ਭਾਵ ਉਹਨਾਂ ਦੇ ਚਿਹਰਿਆਂ 'ਤੇ ਆ ਜਾ ਰਹੇ ਨੇ। ਉਦਾਸ ਚਿਹਰਿਆਂ ਦੇ ਪਿੱਛੇ ਇੱਕ ਲੁਕਵੀਂ ਜਿਹੀ ਤੀਬਰਤਾ, ਅੱਖੀਆਂ 'ਚ ਚਮਕ, ਨਿੰਮੀ ਜਿਹੀ ਮੁਸਕਣੀ। ਮਰਦਾਂ ਵਾਲੀ ਦਰੀ ਤਕਰੀਬਨ ਖਾਲੀ ਹੋ ਗਈ ਏ। ਸਿਰਫ਼ ਤਿੰਨ ਚਾਰ ਨਿਗਦੇ ਹੀ ਬੈਠੇ ਹੋਏ ਨੇ। ਚੌਂਕੇ 'ਚੋਂ ਸਬਜ਼ੀ ਨੂੰ ਤੜਕਾ ਲੱਗਣ ਦੀ ਵਾਸ਼ਨਾ ਸਾਰੇ ਵਿਹੜੇ 'ਚ ਫੈਲ ਗਈ ਏ। ਜਾਂਦੀ ਧੁੱਪ 'ਚ ਧਰੇਕਦੀਆਂ ਖਾਲੀ ਟਾਹਣੀਆਂ 'ਚੋਂ ਨਿੱਕੀਆਂ-ਨਿੱਕੀਆਂ ਤੂਹੀਆਂ ਦਿਸ ਆਈਆਂ ਨੇ। "ਜਾ ਖਾਂ ਧੀਏ, ਤੂੰ ਆਰਾਮ ਕਰ," ਮਰਨ ਵਾਲੇ ਦੀ ਘਰਵਾਲੀ ਨੂੰ ਉਹਦੀ ਮਾਸੀ ਉਠਾ ਕੇ ਕਮਰੇ ਅੰਦਰ ਛੱਡ ਆਈ ਏ। ਇੱਕ ਦੋ ਜਣੀਆਂ ਨੇ ਬੜੇ ਤਰਸ ਜਿਹੇ ਨਾਲ ਉਹਦੇ ਵੱਲ ਵੇਖਿਆ ਏ। "ਹਾਇਆ, ਘੱਟਾ ਚੇਤਾ ਏ ਮੇਰਾ ਵੀ। ਕਿਸੇ ਅਈਆਣੇ ਨੂੰ ਈ ਪੱਕੀ ਕਰ ਆਉਂਦੇ, ਸਵੇਰੇ ਮੱਝ ਸੂਈ ਏ। ਨਿੱਕਾ ਜਿਹਾ ਜੀਅ ਏ, ਕੱਚੇ ਖੁਰ, ਕੀ ਪਤਾ ਕਾਵਾਂ ਕੀ ਹਾਲ ਕੀਤਾ ਏ।" ਇਹ ਸਰਪੰਚਣੀ ਏ। ਲੰਬੜਦਾਰਨੀ ਨੂੰ ਵਿੱਚੋ-ਵਿੱਚ ਆਪਣੇ ਮੁੰਡੇ ਦਾ ਫ਼ਿਕਰ ਲੱਗਾ ਹੋਇਆ ਏ। ਮੁੰਡੇ ਨੂੰ ਠੰਢ ਲੱਗੀ ਹੋਈ ਏ, ਵੈਦ ਨੇ ਦੁੱਧ 'ਚ ਛੁਹਾਰਾ ਕਾੜ੍ਹ ਕੇ ਦੇਣ ਲਈ ਆਖਿਆ ਸੀ। ਉਹ ਜਿਵੇਂ ਘਰਦੀਆਂ ਨੂੰ ਸੁਣਾਂਦੀ ਹੋਈ ਆਖ ਰਹੀ ਏ। ਹਵਾ ਅੱਗੇ ਨਾਲੋਂ ਵਧੇਰੇ ਠੰਢੀ ਹੋ ਗਈ ਏ। ਫੱਗਣ ਵੀ ਚੜ੍ਹ ਗਿਆ ਸੀ, ਪਰ ਠੰਢ ਨਹੀਂਓਂ ਘਟੀ। ਕੋਈ ਜਣੀ ਗੱਲ ਕਰਨ ਦੀ ਖਾਤਰ ਆਖ ਰਹੀ ਏ। ਇੱਕ ਅਜੀਬ ਜਿਹੀ ਅਣਦਿਸਦੀ ਕਾਹਲ ਤੇ ਹਿੱਲ-ਜੁਲ ਜਿਹੀ ਜ਼ਨਾਨੀਆਂ 'ਚ ਪੈਦਾ ਹੋ ਗਈ ਏ। ਕਾਹਲੀਆਂ ਜਿਹੀਆਂ ਪਈਆਂ ਉਹ ਹੁਣ ਪਾਸੇ ਬਦਲ ਰਹੀਆਂ ਨੇ, ਉੱਠਣ ਲਈ ਗੁਪਤ ਜਿਹੇ ਇਸ਼ਾਰੇ ਕਰ ਰਹੀਆਂ ਨੇ। ਅੱਖਾਂ ਨਾਲ ਇੱਕ ਦੂਜੀ ਨੂੰ ਕੁਝ ਸਮਝਾ ਰਹੀਆਂ ਨੇ। ਬਾਹਰੋਂ ਚਰ ਕੇ ਪਸ਼ੂਆਂ ਦੀ ਵੱਗ ਗਲੀ 'ਚੋਂ ਲੰਘ ਰਹੀ ਏ। ਘਰਾਂ 'ਚ ਜਾਵਾਂ ਦੇ ਰਿੰਗਣ ਦੀ ਆਵਾਜ਼ ਆ ਰਹੀ ਏ। ਗਲੀ ਵਿੱਚ ਅਈਆਣੇ ਛੂਹਣ ਛੁਹਾਈ ਖੇਡਦੇ ਇੱਕ ਦੂਜੇ ਨੂੰ ਲੱਭਦੇ ਵਿਹੜੇ 'ਚ ਆਣ ਵੜੇ ਨੇ। ਫਿਰ ਕੁੜ੍ਹ 'ਚੋਂ ਇੱਕ ਮੁੰਡੇ ਦੇ ਦੌੜ ਕੇ ਬਾਹਰ ਆਉਣ 'ਤੇ ਸਾਰੇ ਅਈਆਣੇ ਖੁਸ਼ੀ ਦੀਆਂ ਕਿਲਕਾਰੀਆਂ ਮਾਰਦੇ ਹੋਏ ਉਹਨੂੰ ਛੂਹਣ ਲਈ ਉਹਦੇ ਮਗਰੇ ਗਲੀ 'ਚ ਭੱਜ ਉੱਠੇ ਨੇ।
ਮੇਰਾ ਤੇ ਅੜੀਓ ਸਹੁਰਾ ਬਾਹਰ ਪਾਲੇ 'ਚ ਠੁਰਕਦਾ ਪਿਆ ਹੋਣਾ ਏ। ਵਡੇਰਾ ਸਰੀਰ ਏ, ਘਰ ਹੈ ਕੋਈ ਨਹੀਂਓਂ, ਕੱਲੇ ਉਹਦੇ ਤੋਂ ਮੰਜੀ ਅੰਦਰ ਨਹੀਂ ਕੀਤੀ ਜਾਣੀ। ਕੱਲ੍ਹ ਦਾ ਉਂਜ ਈ ਕੁਝ ਠੰਗਰਿਆ ਹੋਇਆ ਏ, ਠੰਡ ਲੱਗ ਗਈ ਸੂ। ਇਹ ਭਾਰੇ ਸਰੀਰ ਤੇ ਪੱਕੇ ਰੰਗ ਵਾਲੀ ਬੰਤੋ ਏ। ਨੀ ਛੁਹਾਰਾ ਚਾ ਲਈਂ ਸੂ ਜਾ ਕੇ। ਸਾਰੀਆਂ ਹੱਸ ਪੈਂਦੀਆਂ ਹਨ, ਪਰ ਫਿਰ ਕੱਚੀਆਂ ਜਿਹੀਆਂ ਹੁੰਦੀਆਂ ਮੂੰਹਾਂ ਅੱਗੇ ਚੁੰਨੀਆਂ ਕਰ ਲੈਂਦੀਆਂ ਹਨ। ਵੇਖੋ ਨੀ, ਪੰਡ ਦੀ ਪੰਡ, ਨਾ ਬੈਠਾ ਜਾਏ, ਨਾ ਉੱਠਿਆ ਜਾਏ, ਕਿੱਡੀ ਰੱਬ ਨਸੀਹਤ ਪਿਆ ਦਿੰਦਾ ਏ। ਲੰਬੜਦਾਰਨੀ ਨੇ ਇੱਕ ਤਰ੍ਹਾਂ ਸਾਰੀਆਂ ਨੂੰ ਉੱਠਣ ਦਾ ਇਸ਼ਾਰਾ ਕਰ ਦਿੱਤਾ ਏ। ਇੱਧਰ-ਉੱਧਰ ਵੇਖਦੀਆਂ, ਦੁਪੱਟਿਆਂ ਨੂੰ ਠੀਕ ਕਰਦੀਆਂ ਹੋਈਆਂ, ਲੰਮੇ-ਲੰਮੇ ਸਾਹ ਭਰਦੀਆਂ ਉਹ ਉੱਠ ਖਲੋਤੀਆਂ ਹਨ। ਚਲੋ ਭੈਣਾਂ, ਇਹਨੇ ਸਹੁਰਾ ਵੀ ਸਾਂਭਣਾ ਏ ਜਾ ਕੇ। ਸਾਰੀਆਂ ਫੇਰ ਹੱਸ ਪੈਂਦੀਆਂ ਹਨ। ਸਾਂਭਣੇ ਈ ਪੈਂਦੇ ਨੇ ਸਹੁਰੇ ਵੀ ਭੈਣਾਂ। ਨੀ ਦੇ ਸੂ ਪਰ੍ਹਾਂ ਅਫ਼ੀਮ ਦਾ ਗੋਲਾ। ਨਾ ਨੀ ਅੜੀਓ, ਮੇਰੇ ਸਹੁਰੇ ਨੂੰ ਇੰਜ ਨਾ ਆਖੋ, ਮਰਨ ਤੇ ਉਹਦਾ ਕੋਈ ਨਹੀਂ ਜੇ ਦਿਲ ਕਰਦਾ। ਨੀ ਭੜੀਓ, ਇਹ ਗੱਲ ਸੱਚ ਜੇ, ਕੱਲ੍ਹ ਮੈਂ ਗਈ ਇਹਨਾਂ ਦੇ ਘਰ, ਬਿਟਰ-ਬਿਟਰ ਵਿਹੜੇ 'ਚ ਬੌਂਕਰ ਫੇਰਦੀ ਚੂੜ੍ਹੀ ਕੁੜੀ ਵੱਲ ਝਾਕੀ ਜਾਏ। ਪੱਪੂ ਤੇ ਭੋਲੀ ਪਰ੍ਹਾਂ ਬਰਾਂਡੇ 'ਚ ਖਲੋਤੇ ਆਪੋ-ਆਪਣੇ ਸਕੂਲਾਂ ਦੀਆਂ ਗੱਲਾਂ ਕਰ-ਕਰ ਹੱਸ ਰਹੇ ਹਨ, ਚਾਹ ਪੀ ਰਹੇ ਹਨ ਤੇ ਅੱਖ ਮਟੱਕਾ ਕਰ ਰਹੇ ਹਨ। ਗਲੀ 'ਚ ਅਯਾਣੇ ਹਾਲੀ ਵੀ ਛੋਹਣ ਛੁਹਾਈ ਖੇਡ ਰਹੇ ਹਨ। ਜਾਨ ਤੇ ਉਹਦੀ ਕਿਤੇ ਟੁਬਕਦੀ ਪਈ ਏ। ਟੁਰਦਾ ਏ ਤਾਂ ਇੰਜ ਜਾਪਦਾ ਏ ਕਿ ਹੁਣੇ ਡਿੱਗਾ ਕਿ ਡਿੱਗਾ। ਤਿੱਖੇ ਨੱਕ ਤੇ ਜੜਾਊ ਲੌਂਗ ਵਾਲੀ ਜਨਾਨੀ ਹੁਣ ਬੁੱਢੇ ਦੀ ਟੋਰ ਦੀਆਂ ਸਾਂਗਾਂ ਲਾਉਂਦੀ ਟੰਗਾਂ ਚੌੜੀਆਂ ਕਰ ਕਰ ਤੁਰ ਰਹੀ ਏ। ਹਾਲੀ ਤਾਂ ਉਹ ਐਤਕੀਂ ਦੁਸਹਿਰੇ ਦੇ ਮੇਲੇ 'ਤੇ ਜਾਣ ਲਈ ਅੜੀ ਕਰ ਬੈਠਾ ਸਾਈਂ, ਇਹ ਸਹੁਰੇ ਵਾਲੀ ਏ। ਚੁੱਕ ਲੈਣਾ ਸਾਈਂ ਕੁੱਛੜ ਫੇਰ। ਹਾਸੇ ਦੀ ਇੱਕ ਲਹਿਰ ਉੱਠਦੀ ਏ, ਫਿਰ ਇੱਕ ਹੋਰ ਤੇ ਫਿਰ ਇੱਕ ਹੋਰ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।